ਬੋਲੋ, ਬੋਲੋ ਸੋਹਣਿਓ, ਬੋਲੋ। ਕੀ ਬੋਲਣਾ? ਕੀ ਬੋਲਣਾ ਚਾਹੁੰਦੇ ਜੋ? ਬੋਲੋ, ਕੀ ਦੱਸਣਾ ਲੋਕਾਂ ਨੂੰ? ਬੋਲੋ, ਦੱਸੋ। ਮੇਰਾ ਨਾਮ ਵਾਰਿਸ ਸਿੰਘ ਹੈ। ਮੈਂ ਬਹੁਤ ਹੀ ਕਿਊਟ ਜਿਹਾ ਹਾਂ। ਕਦੇ ਕਦੇ ਮੈਂ ਲੜਾਈ ਵੀ ਕਰਦਾ ਹਾਂ ਮੰਮਾ ਨਾਲ। ਜਦੋਂ ਮੈਨੂੰ ਦੁੱਧੂ ਨਹੀਂ ਮਿਲਦਾ ਛੇਤੀ ਛੇਤੀ, ਫਿਰ ਮੈਂ ਲੜਾਈ ਕਰਦਾ ਹਾਂ। ਮੈਂ ਨਾਨੀ ਨਾਲ ਵੀ ਲੜਾਈ ਕਰ ਲੈਂਦਾ ਹਾਂ। ਕਦੇ ਕਦੇ ਮੈਂ ਗੰਦਾ ਬੱਚਾ ਬਣ ਜਾਂਦਾ ਹਾਂ। ਉੱਦਾਂ ਮੈਂ ਬੜਾ ਸੋਹਣਾ ਬੱਚਾ ਵਾਂ। ਮੈਂ ਮੰਮਾ ਦਾ ਸੋਹਣਾ ਸੋਹਣਾ ਬੇਬੀ ਹਾਂ। ਮੈਂ ਮੰਮਾ ਦਾ ਸੋਹਣਾ ਸੋਹਣਾ ਬੇਬੀ ਹਾਂ।
One
Waheguru Waheguru Waheguru. ਤੁਸੀਂ ਦਾਈ ਨਹੀਂ ਨਾ ਪੀਂਦੇ, ਫਿਰ ਤਾਂ ਕਰਕੇ ਖੰਘ ਨਹੀਂ ਹਟਦੀ ਤੁਹਾਡੀ। ਦਾਈ ਪੀਆ ਕਰੋ, ਫਿਰ ਖੰਘੋਂ ਹਟ ਜੂਗੀ। ਫਿਰ ਲੋਕੀ ਕਹਿਣਗੇ, ਵਾਰਿਸ ਨੂੰ ਖੰਘ ਕਿਉਂ ਆਉਂਦੀ ਇੰਨੀ? ਵਾਰਿਸ ਨੂੰ ਖੰਘ ਕਿਉਂ ਆਉਂਦੀ ਆ? ਵਾਰਿਸ ਦੀ ਮੰਮਾ ਦਾਈ ਨਹੀਂ ਪਿਆਉਂਦੀ? ਵਾਰਿਸ ਦੀ ਮੰਮਾ ਦਾਈ ਨਹੀਂ ਲੈ ਕੇ ਦਿੰਦੀ? ਹੂੰ ਦਾਈ ਪੀਆ ਕਰੋ, ਫਿਰ ਖੰਘ ਹਟ ਜੂਗੀ।